ਚੋਣਾਂ ਤੋਂ ਠੀਕ ਪਹਿਲਾਂ ਇੱਕ ਆਡੀਓ ਰਿਕਾਰਡਿੰਗ Viral ਹੋ ਰਹੀ ਹੈ। ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਲਗਾਤਾਰ ਚਰਚਾਵਾਂ ਤੇਜ਼ ਨੇ। ਹਾਲਾਂਕਿ ਭਾਈ ਅੰਮ੍ਰਿਤਪਾਲ ਸਿੰਘ ਆਪਣੇ ਪ੍ਰਚਾਰ ਨੂੰ ਲੈ ਕੇ ਤਤਪਰ ਨੇ, ਉਹਨਾਂ ਦਾ ਨਾਮ ਆਪਣੇ ਪ੍ਰਚਾਰ ਨੂੰ ਲੈ ਕੇ ਤਤਪਰ ਹੈ। ਉਹਨਾਂ ਦੇ ਪਰਿਵਾਰਕ ਮੈਂਬਰ ਲਗਾਤਾਰ ਲੱਗੇ ਹੋਏ ਨੇ ਪ੍ਰਚਾਰ ਕਰਨ ਨੂੰ, ਔਰ ਦੂਜੇ ਪਾਸੇ ਉਸੇ ਦਰਮਿਆਨ ਇੱਕ ਆਡੀਓ ਰਿਕਾਰਡਿੰਗ Viral ਹੋ ਗਈ ਹੈ, ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੱਸੇ ਜਾ ਰਹੇ ਨੇ ਗੱਲ ਕਰ ਰਹੇ, ਔਰ ਇੱਕ ਭਾਈ ਤਲਵਾੜਾ ਨਾਂ ਦੇ ਵਿਅਕਤੀ ਦੀ ਗੱਲ ਕੀਤੀ ਜਾ ਰਹੀ ਹੈ। ਹਰ ਇੱਕ ਚੀਜ਼ ਜਿਹੜੀ ਹੈ ਇਸ ਰਿਕਾਰਡਿੰਗ ਦੇ ਬਿਹਾਫ ਦੇ ਉੱਤੇ ਇਹ ਸਾਫ਼ ਪ੍ਰਤੀਤ ਹੁੰਦਾ ਹੈ ਕਿ ਕਿਸੇ ਨੂੰ ਮਾਰਨ ਦੀ ਗੱਲ ਕੀਤੀ ਜਾ ਰਹੀ ਹੈ, ਪਰ ਕੀ ਤਲਵਾੜਾ ਨਾਂ ਦੇ ਇਸ ਵਿਅਕਤੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਕੀ ਭਾਈ ਅੰਮ੍ਰਿਤਪਾਲ ਸਿੰਘ ਹੀ ਇਸ Call ਰਿਕਾਰਡਿੰਗ ਦੇ ਵਿੱਚ ਗੱਲ ਕਰ ਰਹੇ ਨੇ? ਬੜੇ ਸਵਾਲ ਖੜੇ ਹੋ ਰਹੇ ਨੇ। ਦਰਅਸਲ ਇਹ Call ਰਿਕਾਰਡਿੰਗ Viral ਹੋਈ ਹੈ, ਇਸ ਦੇ ਵਿੱਚ ਜਿਹੜਾ ਵਿਅਕਤੀ ਗੱਲ ਕਰ ਰਿਹਾ ਉਹ ਭਾਈ ਅੰਮ੍ਰਿਤਪਾਲ ਸਿੰਘ ਦੱਸੇ ਜਾ ਰਹੇ ਨੇ, ਕਿਉਂਕਿ ਉਹਨਾਂ ਦੀ ਜਿਹੜੀ ਆਵਾਜ਼ ਹੈ ਉਹ ਬੜੇ ਹੱਦ ਤੱਕ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਮਿਲਦੀ ਸੁਣਾਈ ਦੇ ਰਹੀ ਹੈ, ਪ੍ਰਤੀਤ ਹੋ ਰਹੀ ਹੈ। ਪਰ ਦੂਜੇ ਪਾਸੇ ਇਸ ਦੇ ਵਿੱਚ ਇੱਕ ਤਲਵਾੜਾ ਦੀ ਵੀ ਗੱਲ ਹੋ ਰਹੀ ਹੈ, ਔਰ ਤਲਵਾੜੇ ਦੇ ਬਾਰੇ ਜੇ ਗੱਲ ਕਰੀਏ ਤਾਂ ਭਾਈ ਪਲਵਿੰਦਰ ਸਿੰਘ ਤਲਵਾੜਾ ਦੱਸੇ ਜਾ ਰਹੇ ਨੇ, ਕਿਉਂਕਿ ਭਾਈ ਪਲਵਿੰਦਰ ਸਿੰਘ ਤਲਵਾੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਕਾਫੀ ਬਿਆਨ ਦੇ ਚੁੱਕੇ ਨੇ। ਲਗਾਤਾਰ ਉਹਨਾਂ ਦੇ ਬਿਆਨ ਜਿਹੜੇ ਨੇ ਉਹ ਸਾਹਮਣੇ ਆਏ ਸਨ। ਜਦੋਂ ਫਰਾਰੀ ਹੁੰਦੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ, ਉਸ ਵੇਲੇ ਵੀ ਬਿਆਨ ਸਾਹਮਣੇ ਆਉਂਦਾ। ਉਸ ਤੋਂ ਬਾਅਦ ਜਦੋਂ ਗ੍ਰਿਫਤਾਰ ਕਰ ਲਏ ਜਾਂਦੇ ਨੇ, ਲਗਾਤਾਰ ਬਿਆਨਬਾਜ਼ੀ ਜਿਹੜੀ ਉਹ ਚੱਲ ਰਹੀ ਹੁੰਦੀ ਹੈ। ਪਲਵਿੰਦਰ ਸਿੰਘ ਤਲਵਾੜਾ ਜਿਹੜੇ ਆ ਉਹ ਐਕਟਿਵ ਹੁੰਦੇ ਰਹੇ ਉਸ ਵੇਲੇ, ਔਰ ਇਹ ਵੀ ਖਦਸ਼ੇ ਜਤਾਏ ਜਾ ਰਹੇ ਨੇ ਕਿ ਹੋ ਸਕਦਾ ਕਿ ਭਾਈ ਪਲਵਿੰਦਰ ਸਿੰਘ ਤਲਵਾੜਾ ਨੂੰ ਮਾਰ ਮੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੋਵੇ, ਕਿਉਂਕਿ ਇਹ ਚ ਮਾਰਨ ਦੀ ਗੱਲ ਸਾਹਮਣੇ ਆ ਰਹੀ ਹੈ ਤੇ ਆਪਣੇ ਆਪ ਦੇ ਵਿੱਚ ਬੜੇ ਸਵਾਲ ਉੱਥੇ ਆ ਕੇ ਖੜੇ ਹੋ ਰਹੇ ਨੇ ਕਿ ਕੀ ਮਾਰਨ ਦੀ ਗੱਲ ਜਿਹੜੀ ਹੈ ਉਹ ਹੂਬਹੂ ਮਾਰਨ ਬਾਰੇ ਗੱਲ ਕੀਤੀ ਗਈ ਹੈ, ਜਾਂ ਫਿਰ ਮਾਰਨ ਦੀ ਗੱਲ ਕਰਕੇ ਮੈਟਾਫੋਰਿਕਲ ਵੇ ਦੇ ਵਿੱਚ ਇਸ ਨੂੰ ਇਸਤੇਮਾਲ ਕੀਤਾ ਗਿਆ, ਜਾਂ ਫਿਰ ਸਿਰਫ ਭਾਈ ਤਲਵਾੜਾ ਨੂੰ ਹੇਠਾਂ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਂ ਫਿਰ ਇਹ ਗੱਲ ਕੀਤੀ ਜਾ ਰਹੀ ਹੈ ਕਿ ਭਾਈ ਤਲਵਾੜਾ ਨੂੰ ਕਿਸੇ ਸੂਰਤ ਦੇ ਵਿੱਚ ਰਸਤੇ ਤੋਂ ਇੱਕ ਪਾਸੇ ਕਰ ਦਿੱਤਾ ਜਾਵੇ। ਇਹ ਹੁਣ ਕਾਲ ਕਰਨ ਵਾਲੇ ਦੀ ਮਨਸ਼ਾ ਜਿਹੜੀ ਆ ਉਹ ਸਾਫ਼ ਦੱਸ ਸਕਦੀ ਹੈ, ਪਰ ਰਿਕਾਰਡਿੰਗ ਦੇ ਵਿੱਚ ਜੋ ਸਾਹਮਣੇ ਆਇਆ ਉਸ ਦੇ ਵਿੱਚ ਮਾਰਨ ਦੀ ਗੱਲ ਬਿਲਕੁਲ ਹੋਈ ਹੈ, ਗੱਲ ਕੀਤੀ ਗਈ ਹੈ। ਇੱਥੇ ਹੁਣ ਸੁਣਨ ਵਾਲਾ ਇਹ ਸਾਫ਼ ਪ੍ਰਤੱਖ ਪ੍ਰਤੀਤ ਕਰ ਸਕਦਾ ਕਿ ਕੀ ਇਹ ਗੱਲ ਕੀਤੀ ਗਈ ਹੈ ਔਰ ਕਿਉਂ ਕੀਤੀ ਗਈ ਹੈ। ਪਰ ਦੂਜੇ ਪਾਸੇ ਜੇ ਇਸ ਰਿਕਾਰਡਿੰਗ ਦੀ ਗੱਲ ਕਰੀਏ ਤਾਂ ਚੋਣਾਂ ਤੋਂ ਠੀਕ ਪਹਿਲਾਂ ਇਹ ਰਿਕਾਰਡਿੰਗ ਜਿਹੜੀ ਹੈ ਉਹ ਸਾਹਮਣੇ ਆ ਗਈ। ਅਜੇ ਹੁਣੇ ਹੀ ਗੱਲ ਕੀਤੀ ਜਾ ਰਹੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਸੱਤ ਦਿਨ ਦੀ ਛੋਟ ਮੰਗ ਰਹੇ ਨੇ ਹਾਈ ਕੋਰਟ ਦੇ ਵੱਲੋਂ, ਪਟੀਸ਼ਨ ਜਿਹੜੀ ਹੈ ਦਾਇਰ ਕੀਤੀ ਗਈ ਹੈ ਔਰ ਲਗਾਤਾਰ ਚਰਚਾਵਾਂ ਜਿਹੜੀਆਂ ਨੇ ਉਹ ਤੇਜ਼ ਹੋ ਗਈਆਂ ਸੀ ਇਸ ਮਸਲੇ ਨੂੰ ਲੈ ਕੇ। ਪਰ ਦੂਜੇ ਪਾਸੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਇੱਕ ਹੋਰ ਰਿਕਾਰਡਿੰਗ ਸਾਹਮਣੇ ਆ ਗਈ ਹੈ, ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਗੱਲ ਕਰਦੇ ਦੱਸੇ ਜਾ ਰਹੇ ਨੇ। ਖੈਰ, ਇਸ ਰਿਕਾਰਡਿੰਗ ਦੀ ਸੱਚਾਈ ਕੀ ਹੈ ਇਸ ਦੇ ਉੱਤੇ ਪ੍ਰਮਾਣ ਦੇਣਾ ਅਜੇ ਮੁਮਕਿਨ ਨਹੀਂ ਹੋਵੇਗਾ, ਔਰ ਕਿਉਂਕਿ Call ਰਿਕਾਰਡਿੰਗ ਹੈਗੀ ਹੈ, ਕਿਉਂਕਿ ਆਡੀਓ ਰਿਕਾਰਡਿੰਗ ਹੈਗੀ ਹੈ, ਇਸ ਵਾਸਤੇ ਇਸ ਦਾ ਪ੍ਰਮਾਣ ਤਾਂ ਹਰਗਿਜ਼ ਨਹੀਂ ਦਿੱਤਾ ਜਾ ਸਕਦਾ ਕਿ ਗੱਲ ਕਰਨ ਵਾਲਾ ਵਿਅਕਤੀ ਭਾਈ ਅੰਮ੍ਰਿਤਪਾਲ ਸਿੰਘ ਹੀ ਨੇ। ਹੋਰ ਵੀ ਕੋਈ ਹੋ ਸਕਦਾ ਹੈ, ਆਵਾਜ਼ ਜਿਹੜੀ ਆ ਉਹ ਮਿਮਿਕ ਕੀਤੀ ਜਾ ਸਕਦੀ ਹੈ। ਬੜੇ ਤਰੀਕੇ ਨੇ ਅੱਜ ਕੱਲ੍ਹ ਏ ਆਈ ਬਹੁਤ ਐਕਟਿਵ ਹੈਗਾ। ਪਰ ਦੂਜੇ ਪਾਸੇ ਇਸ ਖਦਸ਼ੇ ਨੂੰ ਵੀ ਝੁਠਲਾਇਆ ਨਹੀਂ ਜਾ ਸਕਦਾ ਕਿ ਇਹ ਗੱਲ, ਇਹ ਆਵਾਜ਼ ਜਿਹੜੀ ਹੈ, ਇਹ ਭਾਈ ਅੰਮ੍ਰਿਤਪਾਲ ਸਿੰਘ ਦੀ ਹੋ ਸਕਦੀ ਹੈ। ਖੈਰ, ਇਸ ਮਾਮਲੇ ਨੂੰ ਲੈ ਕੇ ਇਸ ਰਿਕਾਰਡਿੰਗ ਦੇ ਵਿੱਚ ਰਿਕਾਰਡ ਕੀ ਹੋਇਆ ਔਰ ਭਾਈ ਤਲਵਾੜਾ ਸਿੰਘ ਦੇ ਬਾਬਤ ਕਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਆਓ ਸੁਣਦੇ ਹਾਂ।
ਤਲਵਾੜੇ ਦੀ ਤੇ ਇੰਨੀ ਤਲਵਾੜੇ ਦੀ ਇੰਨੀ ਟੈਨਸ਼ਨ ਲੈ ਕੇ ਬਹਿ ਗਿਆ। ਤਲਵਾੜਾ ਯਾਰ ਕੀ ਵੈਰਾਈਟੀ ਆ ਦੱਸ, ਹੱਦ ਹੋ ਗਈ ਹੈ। ਤਲਵਾੜੇ ਨੂੰ ਤੇ ਕਿਤੇ ਮਤਲਬ ਸਿੱਧਾ ਯਾਰ ਉਹਨੂੰ ਸਿੱਧਾ ਮਾਰਨ ਦਾ ਫਾਇਦਾ ਨਹੀਂ ਹੈਗਾ, ਉਹ ਮਸ਼ਹੂਰ ਹੋਊਗਾ। ਉਹਨੂੰ ਚੰਗਾ ਵਾ ਵੀ ਮੈਂ ਬੰਦਿਆਂ ਨੂੰ ਕਿਹਾ ਵਾ, ਉਹ ਦਸਾਂ ਪੰਦਰਾਂ ਦਿਨਾਂ 'ਚ ਹੱਲ ਕਰ ਦੇਣਗੇ ਤਲਵਾੜੇ ਦਾ ਆਪੇ ਹੀ ਸਾਰਾ ਜੋ ਕਰਨ ਵਾਲਾ। ਇਹ ਤਾਂ ਐਵੇਂ ਟੈਨਸ਼ਨ ਲੈ ਕੇ ਬਹਿ ਗਿਆ ਜ਼ਿਆਦਾ। ਇਹਨੂੰ ਐਂ ਲੱਗਦਾ ਵੀ ਖਨੀ ਜੇ ਅੰਮ੍ਰਿਤਪਾਲ ਮੈਨੂੰ ਇਹ ਮੇਰੀ ਹਮਾਇਤ ਕਰੋਗੇ ਤੁਸੀਂ? ਮੈਂ ਕਿਹਾ ਵੀ ਮੈਂ ਤੇਰੀ ਹਮਾਇਤ 'ਚ ਹੀ ਹਾਂ, ਮੈਂ ਵਿਰੋਧ 'ਚ ਕਦੋਂ ਤੇਰੇ 'ਚ? ਤੇ ਜੇ ਮੈਂ ਹੁੰਦਾ ਤਾਂ ਮੈਂ ਉਸੇ ਵੇਲੇ ਹੁਣ ਬਿਆਨ ਦਿੰਦਾ ਵੀ ਨਹੀਂ ਨਹੀਂ ਇਹ ਸਾਡਾ ਬੰਦਾ ਨਹੀਂ ਜੋ ਤਲਵਾੜੇ ਖਿਲਾਫ ਬੋਲ ਰਿਹਾ, ਤਲਵਾੜਾ ਬਹੁਤ ਠੀਕ ਆ। ਸੋ ਇਸ ਕਰਕੇ ਆ ਵੀ ਇਹ ਤੇ ਨਾ ਥੋੜ੍ਹੀ ਇਹਨੂੰ ਸਮਝਾਓ ਵੀ ਕੋਈ ਗੱਲ ਨਹੀਂ, ਠੰਡਾ ਰਹਿ ਤੂੰ, ਦੋ ਚਾਰ ਦਿਨ ਬਾਅਦ ਪੰਥ ਤੈਨੂੰ ਛੁੱਟੀ ਦੇ ਦਿੰਦਾ, ਛੁੱਟੀ ਲੈ ਲਾ, ਕਿਤੇ ਘੁੰਮ ਫਿਰਿਆ ਜਾ ਕੇ।
Subscribe to One India channel and never miss an update.